ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵਧੇ ਤਣਾਅ ਤੋਂ ਬਾਅਦ ਦੇਸ਼ ਦੇ ਰੱਖਿਆ ਮੰਤਰੀ ਨੂੰ ਤਿੰਨੇ ਸੈਨਾਵਾਂ ਦੇ ਮੁਖੀਆਂ ਨੇ ਹਾਲਾਤਾਂ ਤੋਂ ਜਾਣੂ ਕਰਵਾਇਆ ਗਿਆ। ਉਧਰ ਜੈਸਲਮੇਰ ਦੇ ਕਈ ਪਿੰਡ ਖਾਲੀ ਕਰਾ ਦਿੱਤੇ ਗਏ ਨੇ ਔਰ ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਜਾਂ ਫਿਰੋਜ਼ਪੁਰ ਦੇ ਪਿੰਡਾਂ ਦੇ ਉਹ ਲੋਕ ਜਿਹੜੇ ਬਿਲਕੁਲ ਕੰਡਿਆਲੀ ਤਾਰ ਦੇ ਨਾਲ ਵਸੇ ਹੋਏ ਸੀ, ਉੱਥੋਂ ਵੀ ਲੋਕਾਂ ਨੇ ਸੁਰੱਖਿਅਤ ਥਾਵਾਂ ਤੇ ਆਉਣਾ ਸ਼ੁਰੂ ਕਰ ਦਿੱਤਾ। ਜਿਹੜੀ ਖਬਰ ਹੁਣ ਤੱਕ ਸਾਹਮਣੇ ਆ ਰਹੀ ਹੈ ਕਿ ਜੈਸਲਮੇਰ ਦੇ ਵਿੱਚ ਬਾਰਡਰ ਦੇ ਨਾਲ ਲੱਗਦੇ ਪਿੰਡ ਖਾਲੀ ਕਰਵਾ ਦਿੱਤੇ ਗਏ ਨੇ। ਦੇਸ਼ ਦੇ ਰੱਖਿਆ ਮੰਤਰੀ Rajnath Singh ਨੂੰ ਤਿੰਨੇ ਸੈਨਾ, ਹਵਾਈ ਸੈਨਾ, ਆਰਮੀ ਤੇ ਏਅਰ ਫੋਰਸ ਤੋਂ ਇਲਾਵਾ ਜਿਹੜੇ ਨੇਵੀ ਆ, ਇਹਨਾਂ ਨੇ ਮੁਖੀਆ ਨੇ ਹਾਲਾਤਾਂ ਤੋਂ ਜਾਣੂ ਕਰਵਾਇਆ। ਭਾਰਤ ਪਾਕਿਸਤਾਨ ਦੇ ਵਿਚਕਾਰ ਯੁੱਧ ਦੇ ਹਾਲਾਤ ਬਣ ਚੁੱਕੇ ਨੇ। ਚੰਡੀਗੜ੍ਹ ਅਤੇ ਅੰਬਾਲਾ ਵਿੱਚ ਸ਼ੁੱਕਰਵਾਰ ਨੂੰ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਸੀ। ਅੱਜ ਚੰਡੀਗੜ੍ਹ ਵਿੱਚ ਸੈਨਾ ਦੀ ਵੈਸਟਰਨ ਕਮਾਂਡ ਹੈ ਤੇ ਐਨਆਈਏ ਦਾ ਦਫ਼ਤਰ ਹੈ। ਅੰਬਾਲਾ ਵਿੱਚ ਏਅਰ ਫੋਰਸ ਸਟੇਸ਼ਨ ਮੌਜੂਦ ਹੈ। ਰਾਜਸਥਾਨ ਦੇ ਜੈਸਲਮੇਰ ਵਿੱਚ ਪਾਕਿਸਤਾਨ ਬਾਰਡਰ ਤੋਂ ਵੀਹ ਕਿਲੋਮੀਟਰ ਦੇ ਦਾਇਰੇ ਵਿੱਚ ਸਾਰੇ ਜਿਹੜੇ ਪਿੰਡ ਨੇ ਉਹ ਖਾਲੀ ਕਰਾਏ ਜਾ ਰਹੇ ਨੇ। ਜੈਸਲਮੇਰ ਵਿੱਚ ਮਿਲਟਰੀ ਸਟੇਸ਼ਨ ਅਤੇ ਪਾਕਿਸਤਾਨ ਬਾਰਡਰ ਦਾ ਪੰਜ ਸੌ ਕਿਲੋਮੀਟਰ ਹਿੱਸਾ ਨਾਲ ਹੈ। ਇਸੇ ਦੌਰਾਨ ਜੰਮੂ ਕਸ਼ਮੀਰ ਦੇ Samba international air border international border ਤੇ ਬੀਐਸਐਫ ਨੇ ਸੱਤ ਪਾਕਿਸਤਾਨੀ ਅੱਤਵਾਦੀਆਂ ਨੂੰ ਮਾਰ ਦਿੱਤਾ। ਪਾਕਿਸਤਾਨ ਦੀ ਤਨਤਾਰ ਪੋਸਟਿੰਗ ਤੇ ਵੀ ਫਾਇਰਿੰਗ ਕੀਤੀ ਗਈ ਹੈ। ਦੇਸ਼ ਦੇ ਰੱਖਿਆ ਮੰਤਰੀ Rajnath Singh ਨੂੰ ਸੈਨਾ ਪ੍ਰਮੁੱਖ general Upendra Dwivedi, navy chief admiral Dinesh Tripathi, air chief marshal Amarpreet Singh ਅਤੇ ਸੀਡੀਐਸ ਅਨਿਲ ਚੌਹਾਨ ਨੇ ਤਾਜ਼ਾ ਹਾਲਾਤ ਦੀ ਜਾਣਕਾਰੀ ਦਿੱਤੀ। ਗ੍ਰਹਿ ਮੰਤਰੀ ਵੀ ਬੀਐਸਐਫ, ਸੀਆਈਐਸਐਫ ਦੇ ਅਫਸਰਾਂ ਨਾਲ ਮੀਟਿੰਗ ਕਰਨ ਜਾ ਰਹੇ ਨੇ। ਪਾਕਿਸਤਾਨ ਨੇ ਰਾਤ ਬੀਤੀ ਰਾਤ ਜੰਮੂ ਕਸ਼ਮੀਰ, ਪੰਜਾਬ ਅਤੇ ਰਾਜਸਥਾਨ ਵਿੱਚ ਗਿਆਰਾਂ ਜਗ੍ਹਾ ਤੇ ਡਰੋਨ ਅਤੇ ਮਿਜ਼ਾਈਲ ਦੇ ਹਮਲੇ ਕੀਤੇ ਨੇ। ਪਾਕਿਸਤਾਨੀ ਸੁਸਾਈਡ ਡਰੋਨਜ਼ ਨੇ ਵੀ ਜੰਮੂ ਏਅਰਪੋਰਟ ਅਤੇ Pathankot air force air force station ਨੂੰ ਨਿਸ਼ਾਨਾ ਬਣਾਇਆ ਸੀ, ਪਰ ਭਾਰਤ ਨੇ ਇਹਨਾਂ ਨੂੰ ਡਿਫੈਂਸ ਸਿਸਟਮ ਐਸ ਚਾਰ ਸੌ ਅਤੇ ਆਕਾਸ਼ ਮਿਜ਼ਾਈਲ ਦੇ ਜ਼ਰੀਏ ਹਵਾ 'ਚ ਹੀ ਨਸ਼ਟ ਕਰ ਦਿੱਤਾ। ਐਲਓਸੀ ਅਤੇ ਇੰਟਰਨੈਸ਼ਨਲ ਬਾਰਡਰ ਤੇ ਪਾਕਿਸਤਾਨ ਦੇ ਪੰਜਾਹ ਤੋਂ ਜ਼ਿਆਦਾ ਜਿਹੜੇ ਡਰੋਨ ਆ ਉਹ ਹੇਠਾਂ ਸੁੱਟ ਦਿੱਤੇ ਗਏ ਨੇ। ਪਠਾਨਕੋਟ 'ਚ ਪਾਕਿਸਤਾਨੀ ਫਾਈਟਰ ਜੈਟ ਵੀ ਡਿੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਅੱਠ ਮਈ ਦੀ ਰਾਤ ਨੂੰ ਜਿਹੜਾ ਹਮਲਾ ਭਾਰਤੀ ਫੌਜ ਨੇ ਐਸ ਚਾਰ ਸੌ ਦੇ ਨਾਲ ਨਾਕਾਮ ਕੀਤਾ, ਉਹਦੇ ਵਿੱਚ ਤੰਗਧਾਰ, ਕੇਰਨ, ਜੰਮੂ, ਕਰਨਾਹ, ਅਖਨੂਰ, ਪਠਾਨਕੋਟ, ਅਰਨੀਆ, ਸ਼ਾਂਬਾ, ਪੋਖਰਨ, ਆਰਐਸਐਸਪੁਰਾ ਤੇ ਜੈਸਲਮੇਰ।
ਉਧਰ ਤੇਰਾਂ ਮਿੰਟ ਪਹਿਲਾਂ ਜੰਮੂ ਕਸ਼ਮੀਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਜੰਮੂ ਕਸ਼ਮੀਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ। Kashmir University, Islamic University of Science and Technology Awantipora ਨੂੰ ਵੀ ਜਿਹੜੀ ਆ ਉਹ ਬੰਦ ਕਰ ਦਿੱਤਾ ਗਿਆ। ਉਧਰ ਦੇਸ਼ ਦੇ ਰੱਖਿਆ ਮੰਤਰੀ Rajnath Singh ਨੇ ਸਾਊਥ ਬਲਾਕ ਵਿੱਚ ਹਾਈ ਲੈਵਲ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ Chief of Defence Staff General Anil Chauhan, Navy Chief Admiral Dinesh K Tripathi, Army Chief General Upendra Dwivedi, Air Chief Marshal A P Singh ਅਤੇ ਰੱਖਿਆ ਵਿਭਾਗ ਦੇ ਸਕੱਤਰ ਆਰ ਸਿੰਘ ਵੀ ਇਸ ਮੀਟਿੰਗ ਵਿੱਚ ਮੌਜੂਦ ਹਨ। ਮੀਟਿੰਗ ਰਿਵਿਊ ਮੀਟਿੰਗ ਕੀਤੀ ਜਾ ਰਹੀ ਹੈ। ਉਧਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਅਮਰ ਅਬਦੁੱਲਾ ਨੇ ਪੁੰਛ ਇਲਾਕੇ ਵਿੱਚ ਹੋਈ ਪਾਕਿਸਤਾਨੀ ਗੋਲਾਬਾਰੀ ਦੇ ਨਾਲ ਜ਼ਖਮੀ ਹੋਏ ਲੋਕਾਂ ਨੂੰ ਮਿਲਣ ਲਈ ਉਹਨਾਂ ਨੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਰਡਰ ਤੇ ਅਤੇ ਏਅਰਪੋਰਟ ਦੀ ਸਿਕਿਉਰਿਟੀ ਰਿਵਿਊ ਦੇ ਲਈ ਬੀਐਸਐਫ ਦੇ ਡਾਇਰੈਕਟਰ ਜਨਰਲ, ਸੀਆਈਐਸਐਫ ਦੇ ਡਾਇਰੈਕਟਰ ਜਨਰਲ ਤੇ ਗ੍ਰਹਿ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਮੀਟਿੰਗ ਕਰ ਰਹੇ ਨੇ। ਉਧਰ ਇੰਡੀਅਨ ਆਇਲ ਨੇ ਅੱਜ ਕਿਹਾ ਕਿ ਦੇਸ਼ ਭਰ ਵਿੱਚ ਤੇਲ ਦੀ ਕੋਈ ਕਮੀ ਨਹੀਂ ਹੈ, ਤੇਲ ਦਾ ਪੂਰਾ ਭੰਡਾਰ ਹੈ, ਸਾਡੀ ਸਪਲਾਈ ਲਾਈਨ ਠੀਕ ਕੰਮ ਕਰ ਰਹੀ ਹੈ, ਘਬਰਾਹਟ ਵਿੱਚ ਖਰੀਦਦਾਰ ਖਰੀਦਦਾਰੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸਾਡੇ ਸਾਰੇ ਆਊਟਲੈਟਸ ਤੇ ਪੈਟਰੋਲ, ਡੀਜ਼ਲ ਤੇ ਐਲਪੀਜੀ ਆਸਾਨੀ ਦੇ ਨਾਲ ਜਿਹੜੇ ਉਪਲਬਧ ਨੇ। ਪੰਜਾਬ ਅਤੇ ਚੰਡੀਗੜ੍ਹ ਵਿੱਚ ਪਾਕਿਸਤਾਨੀ ਹਮਲੇ ਤੋਂ ਬਾਅਦ ਹਰਿਆਣਾ ਦੇ ਅੰਬਾਲਾ ਵਿੱਚ ਵੀ ਏਅਰ ਅਟੈਕ ਦਾ ਅਲਰਟ ਜਾਰੀ ਕੀਤਾ ਗਿਆ। ਲਗਾਤਾਰ ਉੱਥੇ ਸਾਇਰਨ ਵੱਜੇ ਸੀ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਘਰਾਂ ਵਿੱਚ ਰਹਿਣ, ਬਾਹਰ ਜਾਂ ਛੱਤਾਂ ਤੇ ਨਾ ਚੜ੍ਹਨ। ਅੰਬਾਲਾ ਵਿੱਚ ਆਰਮੀ ਕੈਂਟ ਤੋਂ ਅੰਬਾਲਾ ਵਿੱਚ ਆਰਮੀ ਕੈਂਟ ਤੋਂ ਇਲਾਵਾ ਏਅਰ ਫੋਰਸ ਸਟੇਸ਼ਨ ਵੀ ਇਹ ਪਹਿਲੀ ਵਾਰ ਕਿ ਅੰਬਾਲਾ ਵਿੱਚ ਏਅਰ ਅਟੈਕ ਦਾ ਅਲਰਟ ਜਾਰੀ ਕੀਤਾ ਗਿਆ। ਇਸ ਤੋਂ ਤੁਰੰਤ ਬਾਅਦ ਅੰਬਾਲਾ ਵਿੱਚ ਸਾਰੀਆਂ ਸਿੱਖਿਆ ਸੰਸਥਾਵਾਂ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ। ਉਧਰ ਅੱਠ ਨੌ ਮਈ ਦੀ ਰਾਤ ਨੂੰ ਬੀਐਸਐਫ ਨੇ ਜੰਮੂ ਕਸ਼ਮੀਰ ਦੇ ਸ਼ਾਂਬਾ ਸੈਕਟਰ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਜ਼ਰੀਏ ਘੁਸਪੈਠ ਕਰ ਰਹੇ ਸੱਤ ਅੱਤਵਾਦੀ ਹਲਾ ਮਾਰ ਦਿੱਤੇ ਨੇ। ਇਸ ਤੋਂ ਇਲਾਵਾ ਪਾਕਿਸਤਾਨੀ ਪੋਸਟਰ ਧਾਂਡਰ ਨੂੰ ਵੀ ਪੋਸਟ ਜਿਹੜੀ ਧਾਂਡਰ ਆ ਉਹਨੂੰ ਵੀ ਭਾਰੀ ਨੁਕਸਾਨ ਪਹੁੰਚਾਇਆ ਗਿਆ। ਉਧਰ ਮੱਧ ਪ੍ਰਦੇਸ਼ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ। ਇੰਦੌਰ ਵਿੱਚ ਬਿਨਾਂ ਆਗਿਆ ਦੀ ਤਰ੍ਹਾਂ ਤੇ ਇਦਾਂ ਦੇ ਜਿਹੜੇ ਕਾਫੀ ਸਥਿਤੀਆਂ ਤੇ ਪਾਬੰਦੀ ਲਗਾ ਦਿੱਤੀ ਗਈ। ਪੁਲਿਸ ਕਮਿਸ਼ਨਰ ਸੰਤੋਸ਼ ਕੁਮਾਰ ਨੇ ਆਦੇਸ਼ ਜਾਰੀ ਕੀਤੇ ਕਿ ਜੋ ਚਾਰ ਜੁਲਾਈ ਵੀਹ ਸੌ ਪੱਚੀ ਤੱਕ ਲਾਗੂ ਰਹਿਣਗੇ। ਬਤੂਲ ਵਿੱਚ ਪੁਲਿਸ ਕਰਮਚਾਰੀਆਂ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਔਰ ਨਾਲ ਦੀ ਨਾਲ ਭੋਪਾਲ ਦੇ ਵਿੱਚ ਅੱਜ ਸਵੇਰੇ ਲੋਕਾਂ ਨੇ ਵੱਡੇ ਤਲਾਬ ਦੇ ਕਿਨਾਰੇ ਬੋਟ ਕਲੱਬ ਤੇ ਖੜੇ ਹੋ ਕੇ ਸੁਦਰਸ਼ਨ ਚੱਕਰ ਟੈਂਕ ਤੇ ਚੜ੍ਹ ਕੇ ਤਿਰੰਗਾ ਲਹਿਰਾਇਆ, ਵੰਦੇ ਮਾਤਰਮ ਦੇ ਨਾਅਰੇ ਲਗਾਏ ਗਏ। ਉਹਨਾਂ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਅੱਤਵਾਦ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਭਾਰਤ ਦੀ ਸੈਨਾ ਲਗਾਤਾਰ ਜਵਾਬ ਦੇ ਰਹੀ ਹੈ, ਜਲਦ ਹੀ ਪਾਕਿਸਤਾਨ ਦਾ ਨਾਮ ਨਹੀਂ ਰਹੇਗਾ।
ਇਸ ਤੋਂ ਪਹਿਲਾਂ ਗਵਾਲੀ ਗਵਾਲੀਅਰ ਵਿੱਚ ਉੱਥੋਂ ਦੇ ਮੰਤਰੀ ਤੁਲਸੀ ਸਲਾਵਟ ਨੇ ਨਿਰਦੇਸ਼ ਤੋਂ ਬਾਅਦ ਕਮਿਸ਼ਨਰ ਮਨੋਜ ਖੱਤਰੀ ਨੇ ਸ਼ਹਿਰ ਦੇ ਸਾਰੇ ਛਿਆਹਠ ਵਾਰਡਾਂ ਦੀ ਮੈਪਿੰਗ ਕਰਕੇ ਜਿਹੜੇ ਨੇ ਉਹ ਸਾਇਰਨ ਲੋੜ ਪੈਣ ਤੇ ਵਜਾਉਣ ਦੇ ਆਦੇਸ਼ ਦਿੱਤੇ ਨੇ। ਕਮਿਸ਼ਨਰ ਨੇ ਕਿਹਾ ਕਿ ਅਜਿਹੀ ਵਿਵਸਥਾ ਬਣਾਈ ਜਿਸ ਨਾਲ ਪੂਰੇ ਸ਼ਹਿਰ ਨੂੰ ਸੁਚੇਤ ਕਰਨ ਲਈ ਇੱਕ ਸੰਕੇਤਕ ਜਿਹੜਾ ਸਾਇਰਨ ਸੁਣਾਈ ਦੇਵੇਗਾ। ਉਧਰ Indore Truck Operator and Transport Association ਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਕੇ ਸੈਨਾ ਦੇ ਟਰਾਂਸਪੋਰਟ ਲਈ ਆਪਣੇ ਟਰੱਕ ਉਪਲਬਧ ਕਰਾਉਣ ਦੀ ਵੀ ਪਹਿਲ ਕੀਤੀ ਹੈ। ਐਸੋਸੀਏਸ਼ਨ ਨੇ ਇਸ ਸੰਬੰਧ ਵਿੱਚ ਅੱਠ ਮਈ ਨੂੰ ਪੱਤਰ ਜਾਰੀ ਕੀਤਾ। ਸੰਗਠਨ ਦੇ ਪ੍ਰਧਾਨ ਸੀ ਐਲ ਮੁਕਾਤੀ ਦਾ ਕਹਿਣਾ ਕਿ ਪ੍ਰਦੇਸ਼ ਦੇ ਸਾਢੇ ਸੱਤ ਲੱਖ ਟਰੱਕ ਸੈਨਾ ਦੇ ਲਈ ਤਿਆਰ ਨੇ। ਫਿਲਹਾਲ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਵੱਧਦਾ ਜਾ ਰਿਹਾ। ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਕਿ ਇੱਕ ਜਿਹੜੀਆਂ ਫੇਕ ਖਬਰਾਂ ਵੱਲ ਧਿਆਨ ਨਾ ਦਿਓ, ਜਿਹੜੀ ਸਿਰਫ ਸਰਕਾਰੀ ਵੱਲੋਂ ਹੀ ਪੁਸ਼ਟੀ ਕੀਤੀ ਜਾ ਰਹੀ, ਸਰਕਾਰੀ ਡਿਪਾਰਟਮੈਂਟ ਵੱਲੋਂ, ਡਿਪਟੀ ਕਮਿਸ਼ਨਰ, ਐਸਐਸਪੀ ਵੱਲੋਂ, ਉਹਨਾਂ ਤੇ ਹੀ ਗੌਰ ਕੀਤਾ ਜਾਵੇ। ਔਰ ਦੂਜਾ, ਲੋਕਾਂ ਨੂੰ ਵਾਰ-ਵਾਰ ਸੁਚੇਤ ਕੀਤਾ ਜਾ ਰਿਹਾ ਹੈ ਕਿ ਜਦੋਂ ਵੀ ਸਾਇਰਨ ਵੱਜਦਾ ਹੈਗਾ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਬਾਹਰ ਨਾ ਨਿਕਲਣ, ਸੁਰੱਖਿਅਤ ਥਾਵਾਂ ਤੇ ਜਲਦ ਪਹੁੰਚ ਜਾਣ ਔਰ ਰਾਤ ਵੇਲੇ ਜੇ ਸਾਇਰਨ ਵੱਜਦਾ ਹੈਗਾ ਤੇ ਤੁਰੰਤ ਆਪਣੇ ਘਰਾਂ ਦੀਆਂ ਜਿਹੜੀਆਂ ਲਾਈਟਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।